ਆਹ ਸਾਰੇ ਨਟ ਚੈੱਕ ਕਰਵਾ ਦੇ, ਕਿਤੇ ਚਾਬੀ ਪੰਨਾ ਵੀ ਨਹੀਂ ਲੱਗਿਆ ਹੋਇਆ। BKT ਦਾ ਮੂਹਰੇ ਜੋੜਾ ਜੀ, BKT ਦੇ ਪਿੱਛੇ ਨੇ। ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ ਟਾਇਰ ਪਵਾਇਆਂ ਨੂੰ?
ਅਜੇ ਥੋੜਾ ਹੀ ਟਾਈਮ ਹੋਇਆ ਜੀ ਅਜੇ। ਆਹ ਦੇਖੋ ਤੁਸੀਂ, ਆਹ ਬਿਲਕੁਲ ਅਜੇ ਉੱਕਣੇ ਖੜਾ ਹੈ ਸਾਰਾ।
ਹਲੇ ਤਾਂ ਮਾਰਕੇ ਵੀ ਸਾਰੇ ਉਵੇਂ ਖੜੇ ਆ।
ਸਾਰੀਆਂ ਆਹ ਇਹਦੀਆਂ ਨਿੱਬਾਂ ਉੱਕਣੇ
ਇਹ ਉਹ ਟਾਇਰ ਸਮਾਂ ਕਿੰਨਾ ਹੋ ਗਿਆ ਜੀ ਇਹਨਾਂ ਨੂੰ ਪਵਾਇਆਂ ਨੂੰ?
ਸਮਾਂ ਪਿਛਲੇ ਸਾਲ ਦੀ ਗੱਲ ਹੈ ਜੀ।
ਅੱਛਾ, ਪਿਛਲੇ ਸਾਲ ਪਵਾਇਆ। 24 ਮਾਡਲ ਟਾਇਰ ਨੇ ਫਿਰ ਆਪਾਂ ਇਹ ਕਹਿ ਦਈਏ। ਆਹ ਸਾਰਾ ਪੈਰ ਪੂਰ ਦਾ ਚੈੱਕ ਕਰਵਾ ਤੇ ਦੇਖ ਕਲਰ ਉਤਰਿਆ ਕਿਉਂ ਨਹੀਂ ਬਾਈ। ਉਹਨਾਂ ਦੇ ਸਾਰੇ ਮੈਟ ਰੱਖੇ ਹੋਏ ਸੀ, ਨਾਟ ਕੱਸ ਕੱਸ ਕੇ ਰੱਖੇ ਹੋਏ ਨੇ ਲੈ।
ਬ੍ਰੇਕਾਂ ਵਾਲੇ ਪੈਡਲ ਵੀ ਅਸੀਂ ਹਲੇ ਤੱਕ ਨੰਗੇ ਨਹੀਂ ਕੀਤੇ ਹੈਗੇ।
ਆਹ ਲੈ ਦੇਖ।
ਹਾਂਜੀ, ਬ੍ਰੇਕਾਂ ਵਾਲੇ ਪੈਡਲ ਹੋ ਗਏ, ਹੋਰ ਉਧਰ ਕਲੱਚ ਵਾਲਾ ਪੈਡਲ ਹੋ ਗਿਆ।
ਰਿਮਾਂ ਦਾ ਕਰਵਾਈ ਚੈੱਕ, ਕੋਈ ਟੁੱਟ ਭੰਨ ਨਹੀਂ। ਦੇਖ ਇੱਧਰ ਚੈੱਕ ਕਰਵਾ ਦੇ, ਜਮੀ ਨਵਾਂ ਟਰੈਕਟਰ ਪਿਆ।
ਬਾਕੀ ਆਪਣਾ ਤਾਂ ਕੋਈ ਵਪਾਰ ਵਾਲਾ ਜਾਂ ਇਹੋ ਜਿਹਾ ਸਿਸਟਮ ਨਹੀਂ ਹੈਗਾ।
ਹਾਂ, ਬਿਲਕੁਲ ਜੀ।
ਹੁਣ ਮਤਲਬ ਖੜਾ ਖਰਾਬ ਹੀ ਹੋ ਰਿਹਾ ਸੀਗਾ।
ਠੀਕ ਹੈ ਜੀ।
ਖੜਾ ਹੁਣ ਕਿਉਂਕਿ ਉਹ ਦੂਸਰਾ ਟਰੈਕਟਰ ਹੈਗਾ ਤੇ ਸਾਰੇ ਸੰਦ ਉਹਦੇ ਨਾਲ ਦੇ ਹੀ ਨੇ ਹੁਣ, ਮਤਲਬ ਸਾਨੂੰ ਲੋੜ ਮਹਿਸੂਸ ਹੋ ਨਹੀਂ ਰਹੀ ਸੀਗੀ।
ਠੀਕ ਹੈ ਜੀ।
ਫਿਰ ਮੈਂ ਕਿਹਾ ਚਲੋ ਕਿਸੇ ਵਧੀਆ ਬੰਦੇ ਦੇ ਜੇ ਕੰਮ ਆ ਜਾਵੇ ਤਾਂ ਵਧੀਆ ਗੱਲ ਹੈ।
ਲੁਧਿਆਣੇ ਤੋਂ ਚੰਡੀਗੜ੍ਹ ਰੋਡ ਤੇ ਸ਼ਹਿਰ ਪਹੁੰਚ ਗਏ ਖੰਨੇ, ਜੇ ਅੱਗ ਦੀ ਨਾਲ ਟਰੈਕਟਰ ਦਿਖਾਵਾਂ ਫਿਰ ਤਾਂ ਸੰਤਾਂ ਨੂੰ ਮੰਨੇ। ਮਿੱਤਰੋ, ਸੰਤਾਂ ਨੂੰ ਮੰਨਣ ਦੀ ਲੋੜ ਨਹੀਂ, ਤੁਸੀਂ ਗੱਲ ਹੀ ਮੰਨ ਲਿਆ ਕਰੋ, ਤੁਸੀਂ ਵੀਡੀਓ ਨੂੰ ਸ਼ੇਅਰ ਹੀ ਕਰ ਦਿਆ ਕਰੋ। ਸ਼ੇਅਰ ਕਰਕੇ ਤੁਸੀਂ ਸਾਡੀ ਜ਼ਿੰਮੇਵਾਰੀ ਵਧਾ ਦਿਆ ਕਰੋ ਵੀ ਬਾਈ ਯਾਰ ਇਹਦੇ ਨਾਲੋਂ ਵੀ ਘੈਂਟ ਟਰੈਕਟਰ ਲੱਭ ਕੇ ਦਵੋ। ਅੱਜ ਨਾ ਤੁਹਾਡੇ ਵਾਸਤੇ ਬਾਹਲਾ ਘੈਂਟ ਟਰੈਕਟਰ ਲੱਭ ਕੇ ਲੈ ਕੇ ਆਇਆ। ਅੱਜ ਤੱਕ ਉਹਨੂੰ ਚਾਬੀ ਵੀ ਨਹੀਂ ਕਿਸੇ ਪਾਸੇ ਲੱਗੀ ਹੋਈ, ਇੰਨਾ ਸੀਲਡ ਟਰੈਕਟਰ ਹੈ। ਸੋ ਦੇ ਉੱਪਰ ਨਾ ਉਹਦੇ ਸਕ੍ਰੈਚ ਵੀ ਨਹੀਂ ਹੈਗਾ, ਚੌਕੜਾ ਟਾਇਰਾਂ ਦਾ ਬਿਲਕੁਲ ਹੀ ਨਵਾਂ। ਐਸੇ ਇੱਕ ਸ਼ੌਕੀਨ ਭਰਾ ਦੇ ਘਰੇ ਲੈ ਕੇ ਆਇਆ ਨਾ ਤੁਹਾਨੂੰ। ਇਹ ਗੱਲਬਾਤ ਫਿਰ ਅੱਜ ਐਂਡ ਹੋਣੀ ਆ ਤੇ ਪਹਿਲਾਂ ਆਪਾਂ ਸਵਾਗਤ ਕਰ ਲਈਏ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਬਾਈ ਦਾ ਹੈਗਾ ਜਰਨੈਲ ਸਿੰਘ ਜੀ।
ਹਾਂਜੀ ਹਾਂਜੀ।
ਖੜੇ ਆਪਾਂ ਸ਼ਹਿਰ ਖੰਨੇ।
ਖੰਨੇ ਤੋਂ।
ਤੇ ਲੋਕੇਸ਼ਨ ਦੱਸਿਓ ਪਹਿਲਾਂ, ਆਪਣਾ ਘਰ ਕਿੱਥੇ ਚ ਪੈ ਜਾਂਦਾ ਹੈ?
ਲੋਕੇਸ਼ਨ ਇਹ ਆਪਣੇ ਜਦੋਂ ਖੰਨੇ ਤੋਂ ਸਮਰਾਲੇ ਵੱਲ ਨੂੰ ਜਾਂਦੇ ਆ ਜੀ, ਪੁਲ ਉਤਰਦੀ ਸਾਰ ਆਪਣੇ ਪੰਪ ਹੈ।
ਹਾਂਜੀ। ਜੀ ਜੀ ਹਾਂ, ਪੰਪ ਹੈ ਜੀ।
ਤੇ ਪੈਟਰੋਲ ਪੰਪ ਨਵਾਂ ਹੀ ਖੁੱਲਿਆ, ਉਹਦੇ ਸਾਹਮਣੇ ਹੀ ਘਰ ਹੈ ਆਪਣਾ।
ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਆਪਣਾ ਘਰ ਹੈ।
ਹਾਂਜੀ।
ਇਹ ਆਪਣੀ ਗਲੀ ਦੇ ਵਿੱਚ।
ਗਲੀ ਦੇ ਵਿੱਚ ਜੀ।
ਹਾਂਜੀ। ਪਹਿਲਾਂ ਟਰੈਕਟਰ ਦਿਖਾ ਕਰਾਂ ਇਧਰਲੇ ਪਾਸੇ ਜਿਹੜਾ ਖੜਾ। ਲੈ ਮਿੱਤਰੋ, ਆਹ ਟਰੈਕਟਰ ਲੱਭ ਕੇ ਲੈ ਕੇ ਆਇਆ। ਥੋੜੇ ਦਿਨ ਪਹਿਲਾਂ ਨਾ ਅਸੀਂ ਫਰਵਾਹੀ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਲੱਭਿਆ ਸੀ ਜਿਹੜਾ ਗੁਰੂ ਘਰ ਕਮੇਟੀ ਲਵੇ ਸੀ। ਉਹ ਕਹਿੰਦੇ ਵੀ 6 ਮਹੀਨਿਆਂ ਬਾਅਦ ਅਸੀਂ ਇੱਕ ਦਿਨ ਸੈਲਫ ਮਾਰ ਲੈਂਦੇ ਆ ਜਾਂ ਫਿਰ ਨਗਰ ਕੀਰਤਨ ਤੇ ਲਾ ਦਿੰਦੇ ਆ ਤੇ ਜਾਂ ਫਿਰ ਪਿੰਡ ਦੇ ਵਿੱਚੋਂ ਉਗਰਾਹੀ ਇਕੱਠੀ ਕਰਦੇ ਆ। ਇਹ ਉਦੋਂ ਵੀ ਘੱਟ ਚੱਲਿਆ ਹੋਇਆ। ਇਹ 6 ਮਹੀਨਿਆਂ ਦੇ ਵਿੱਚ ਮੈਂ ਕਹਣਾ ਇੱਕ ਵਾਰੀ ਇਹ ਚੱਲਦਾ ਹੋਊ ਹੁਣ ਮਾਸਟਰ ਜੀ?
ਹਾਂਜੀ, ਇੱਕ ਵਾਰ ਜੀ।
ਤੇ 6 ਮਹੀਨਿਆਂ ਬਾਅਦ ਇੱਕ ਦਿਨ ਹੀ ਚੱਲਦਾ ਹੋਊਗਾ। ਤੇ ਐਂ ਦੱਸਿਓ ਜੀ ਸਰ, ਪਹਿਲਾਂ ਇਹ ਮਾਡਲ ਕਿੰਨਾ?
ਇਹ ਮਾਡਲ 2012 ਹੈ ਜੀ।
2012 ਮਾਡਲ ਹੈ ਜੀ।
ਹਾਂਜੀ ਹਾਂਜੀ, 2012 ਮਾਡਲ ਹੈ।
ਬਈ ਧਰਮੇ ਕੰਡੀਸ਼ਨ ਦਿਖਾ, ਐਂ ਲੱਗਦਾ ਜਿਵੇਂ 2023 24 ਮਾਡਲ ਹੁੰਦਾ ਘੱਟ ਤੋਂ ਘੱਟ।
ਇਹ ਸਿਰਫ 1800 ਘੰਟੇ ਚੱਲਿਆ ਜੀ।
ਅੱਛਾ, 1800 ਘੰਟਾ ਚੱਲਿਆ।
ਹਾਂਜੀ ਹਾਂਜੀ ਹਾਂਜੀ।
ਧਰਮੇ ਆਪਾਂ ਮੀਟਰ ਵੀ ਚੈੱਕ ਕਰਾਂਗੇ ਚਾਰੇ ਪਾਸੇ ਉਹਨਾਂ, ਪਹਿਲਾਂ ਗੇੜਾ ਦੇ ਕੇ ਫਰੰਟ ਤੇ ਆ ਜਾ।
ਅਸੀਂ ਕਣਕ ਵਗੈਰਾ ਹੀ ਬੀਜਦੇ ਰਹੇ ਹਾਂ ਜੀ, ਹੋਰ ਅਸੀਂ ਇਹਦੇ ਨਾਲ ਕੁਝ ਖਾਸ ਕੀਤਾ ਨਹੀਂ। ਸਾਡੇ ਕੋਲ ਟਰੈਕਟਰ ਸੀਗੇ ਹੋਰ।
ਹਾਂਜੀ।
ਬਸ ਸ਼ੌਂਕੀਆ ਤੌਰ ਤੇ ਹੀ ਬਸ ਰੱਖਿਆ ਹੋਇਆ ਸੀਗਾ ਅਸੀਂ।
ਠੀਕ ਹੈ ਜੀ।
ਤੇ ਹੁਣ ਇਹ ਖੜਾ ਹੈ ਲਗਭਗ ਕਾਫੀ ਟਾਈਮ ਤੋਂ।
2012 ਦਾ ਹੈਗਾ ਇਹ ਮਾਡਲ। ਧਰਮੇ ਉਰੇ ਆ ਬਈ, ਇੱਥੋਂ ਲੈ ਕੇ ਸਾਰਾ ਟਰੈਕਟਰ ਵੀ ਓਰੀਜਨਲ ਹੈ। ਬੰਪਰ ਚੈੱਕ ਕਰਵਾ ਦੇ ਕੰਪਨੀ ਦਾ ਜਿਹੜਾ ਨਾਲ ਆਉਂਦਾ। ਉਹ ਤੋਂ ਬਾਅਦ ਆਹ LED ਲਾਈਟਾਂ, ਮੈਂ ਕਿਹਾ ਜੀ ਕਾਹਦੇ ਵਾਸਤੇ ਲਾਈਆਂ ਨੇ? ਕਹਿੰਦੇ ਵੀ ਐਂ ਰਸਤਾ ਨਾ ਮਤਲਬ ਐਂ ਦੂਰ ਤੱਕ ਫਿਰ ਕਵਰੇਜ ਕਰ ਲੈਂਦਾ। ਤੇ ਬਾਈ ਆਹ ਸਾਰੇ ਸਟੀਕਰ ਸਟੂਕਰ ਧਰਮੇ ਦੇਖੀ, ਆਹ ਸਾਰਾ ਸੀਲਡ ਟਰੈਕਟਰ ਹੈ ਜਮਾ ਇਹ। ਤੇ ਆਹ ਦੇ, ਆਹ ਦਿਖਾ, ਜਿਹੜੇ ਕੰਪਨੀ ਚੋਂ ਲੱਗ ਕੇ ਆਉਂਦੇ ਨੇ ਨਾ, ਕੱਲਾ ਕੱਲਾ ਸਟੀਕਰ। ਉਹ ਤੋਂ ਬਾਅਦ ਉਹ ਮਗਰਾੜ ਦੇ ਵੀ ਕਰਵਾ ਦੇ ਬਾਈ ਚੈੱਕ। ਤੇ ਫਿਰ ਆਪਾਂ ਬਾਈ ਤੋਂ ਵੀ ਪੁੱਛਾਂਗੇ। 12 ਮਾਡਲ ਆ?
ਹਾਂਜੀ, ਹਾਂਜੀ।
ਤੁਸੀਂ ਆਪਣੀ ਕਢਵਾਇਆ ਸੀਗਾ ਇਹ?
ਹਾਂਜੀ, ਇਹ ਆਪਾਂ ਹੀ ਕਢਵਾਇਆ ਸੀਗਾ।
ਤੁਹਾਡੇ ਨਾਮ ਹੀ ਹੈ?
ਹਾਂਜੀ, ਸਾਡੇ ਨਾਮ ਹੈ ਜੀ।
ਯਾਨੀ ਕਿ ਫਸਟ ਓਨਰ ਹੈ?
ਫਸਟ ਓਨਰ ਹੈ ਜੀ।
ਤੇ ਮੈਂ ਕੱਲਾ ਉਹ ਰੋਣੀ ਸੋਹਣਾ, ਆਪਾਂ ਇਹਨੂੰ ਵਿੱਚੋਂ ਵੀ ਚੈੱਕ ਕਰਵਾਈਏ। ਕਰਵਾ ਕਰਾਂ ਚੈੱਕ। ਜਿੰਨਾ ਬਾਹਰੋਂ ਸੋਹਣਾ ਉਨਾ ਅੰਦਰੋਂ ਸੋਹਣਾ। ਤੇ ਬਾਕੀ ਆ ਦੇਖੀ ਵੀ ਹਾਲੇ ਤੱਕ ਟਰੈਕਟਰ ਨੂੰ ਚਾਬੀ ਵੀ ਨਹੀਂ ਲੱਗੀ ਹੋਈ। ਉਹ ਤੋਂ ਬਾਅਦ ਉਰੇ ਆ ਜਾ ਤੇ ਆਹ ਬੈਰਿੰਗ ਦੇ ਉੱਪਰ ਸਟੀਕਰ ਚੈੱਕ ਕਰਵਾ ਦੇ ਤੇ ਉਹ ਵੀ ਚੈੱਕ ਕਰਵਾ ਦੇ ਵੀ ਦੇਖ ਲੈ। ਇੱਧਰ ਦੀ ਧਰਮ ਕਰਵਾਈ ਚੈੱਕ ਦੀਂਦੀ ਆ। ਤੇ ਦੇਖ ਪੂਰਾ ਸੀਲਡ ਟਰੈਕਟਰ ਆ।
ਬਿਲਕੁਲ ਸੀਲਡ ਹੈ ਜੀ।
ਹਾਂ।
ਤੇ ਕਲੱਚ ਪਲੇਟ ਵੀ ਅਜੇ ਪਹਿਲੀ ਹੋਇਆ ਜੀ।
ਅੱਛਾ, ਯਾਨੀ ਕਿ ਕਲੱਚ ਵੀ ਨਹੀਂ ਖੁੱਲਿਆ ਜੀ ਹਲੇ ਇਹਦਾ?
ਨਹੀਂ, ਨਹੀਂ, ਕਲੱਚ ਵਗੈਰਾ ਕੁਝ ਨਹੀਂ ਖੁੱਲਿਆ ਹੋਇਆ ਜੀ। ਸਾਰਾ ਓਕੇ ਹੈ।
ਧਰਮੇ ਹੋਸ ਪਾਈਪਾਂ ਸਾਰੀਆਂ ਨਾਲ ਦੀ। ਯਾਰ ਗੱਲ ਇਹ ਹੈ ਜੀ, ਅੱਜ ਤੱਕ ਮਕੈਨਿਕ ਦੇ ਤਾਂ ਆਪਾਂ ਭੇਜੇ ਹੀ ਨਹੀਂ।
ਨਹੀਂ ਜੀ, ਕਿਤੇ ਨਹੀਂ ਭੇਜਿਆ ਹੈਗਾ, ਆਪਾਂ ਚਲਾਇਆ ਹੀ ਬਹੁਤ ਘੱਟ ਹੈ ਜੀ। ਹਾਂਜੀ।
ਬਾਈ ਆ ਕਰਵਾ ਦੇ ਕਰਾਂ, ਆ ਲੈ, ਆਹ ਸਾਰੇ ਨਟ ਚੈੱਕ ਕਰਵਾ ਦੇ ਯਾਰ, ਕਿਤੇ ਚਾਬੀ ਪੰਨਾ ਵੀ ਨਹੀਂ ਲੱਗਿਆ ਹੋਇਆ, ਹਨਾ?
ਆਪਣੇ ਕੋਲ ਟਰੈਕਟਰ ਸੀਗੇ ਜੀ। ਹੁਣ 2021 ਚ ਮੈਂ ਲਿਆ ਸੀਗਾ ਜੀ ਆਪਣੇ 54.5 CRDI।
ਅੱਛਾ, ਜਿਹੜਾ ਉਹ ਖੜਾ ਹੈ?
ਹਾਂਜੀ।
ਉਹ 21 ਚ ਕਢਵਾਇਆ ਜੀ ਨਵਾਂ 4x4?
ਹਾਂਜੀ। ਤੇ ਉਹ ਜੱਦਾ ਇਹ ਬਿਲਕੁਲ ਇਹ ਲਗਭਗ ਖੜਾ, ਹੁਣ ਸੰਦ ਕਾਹਨੂੰ ਖੜਾ ਕੇ ਖਰਾਬ ਕਰਨਾ ਹੈ।
ਇਹ ਤਾਂ ਗੱਲ ਹੈ ਜੀ। ਬਾਈ ਧਰਮੇ ਕੰਡੀਸ਼ਨ ਚੈੱਕ ਕਰਵਾ ਦੇ, ਰਿਮ ਰੁਮ ਕਰਵਾਈ ਚੈੱਕ ਸਾਰੇ। ਦੇਖ, BKT ਦੇ ਮੂਹਰੇ ਜੋੜਾ ਜੀ, BKT ਦੇ ਪਿੱਛੇ ਨੇ। ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ ਟਾਇਰ ਪਵਾਇਆਂ ਨੂੰ?
ਅਜੇ ਥੋੜਾ ਹੀ ਟਾਈਮ ਹੋਇਆ ਜੀ ਅਜੇ। ਆਹ ਦੇਖੋ ਤੁਸੀਂ, ਆਹ ਬਿਲਕੁਲ ਅਜੇ ਉੱਕਣੇ ਖੜਾ ਹੈ ਸਾਰਾ।
ਹਲੇ ਤਾਂ ਮਾਰ ਕੇ ਵੀ ਸਾਰੇ ਉਵੇਂ ਖੜੇ ਆ।
ਸਾਰੀਆਂ ਆਹ ਇਹਦੀਆਂ ਨਿੱਬਾਂ ਉੱਕਣੇ ਖੜੀਆਂ।
ਇਹ ਉਹ ਟਾਇਰ ਸਮਾਂ ਕਿੰਨਾ ਹੋ ਗਿਆ ਜੀ ਇਹਨਾਂ ਨੂੰ ਪਵਾਇਆਂ ਨੂੰ?
ਸਮਾਂ ਪਿਛਲੇ ਸਾਲ ਦੀ ਗੱਲ ਹੈ ਜੀ।
ਅੱਛਾ, ਪਿਛਲੇ ਸਾਲ ਪਵਾਇਆ। 24 ਮਾਡਲ ਟਾਇਰ ਨੇ ਫਿਰ ਆਪਾਂ ਇਹ ਕਹਿ ਦਈਏ, ਹਨਾ? ਪਾਵਰ ਸਟੀਅਰਿੰਗ ਹੈ ਜੀ?
ਪਾਵਰ ਫਾਰਮ ਟਰੈਕ 60 ਸੁਪਰ ਮੈਕਸ ਜੀ, ਟੌਪ ਮਾਡਲ ਜੀ।
ਫਾਰਮ ਟਰੈਕ 60 ਹੈ। ਟੌਪ ਮਾਡਲ ਆ।
ਹਾਂਜੀ, ਹਾਂਜੀ।
ਓਕੇ। ਧਰਮੇ ਇੱਧਰਲੇ ਪਾਸੇ ਆ ਜਾ ਬਾਈ, ਸ਼ੋਅ ਸਾਰੀ ਦਿਖਾ ਦੇ। ਇਹ ਮਗਰਾੜ ਅੰਦਰੋਂ
ਵਗੈਰਾ ਤੇ ਸਟੀਕਰ ਨੇ ਜਿਹੜੇ।
ਮਗਰਾੜ ਅੰਦਰੋਂ ਵੀ ਚੈੱਕ ਕਰਵਾ ਕੇ ਆ।
ਹਾਂਜੀ।
ਉੱਪਰੋਂ ਚੈੱਕ ਕਰਵਾ ਦੇ। ਤੇ ਉਹ ਤੋਂ ਬਾਅਦ ਆਹ ਸਿਸਟਮ ਬਾਈ ਕਹਿੰਦਾ ਵੀਰੇ ਅਸੀਂ ਆਪ ਹੱਥੀਂ ਤਿਆਰ ਕਰਵਾਇਆ, ਹਨਾ ਜੀ?
ਹਾਂਜੀ।
ਇਹ ਕਿੰਨੇ ਕੁ ਚ ਪੈ ਗਿਆ ਹੋਊਗਾ ਜੀ ਤੁਹਾਨੂੰ?
ਆਪਣੇ ਐਂਪ ਲੱਗਿਆ ਹੋਇਆ ਜੀ 4 ਚੈਨਲ।
ਹਾਂਜੀ।
ਤੇ ਵੂਫਰ ਲੱਗਿਆ ਹੋਇਆ, ਸੋਨੀ ਦੇ ਸਪੀਕਰ ਲੱਗੇ ਹੋਏ ਨੇ।
ਜੀ।
ਕਾਰ ਵਾਲੀ ਟੇਪ ਲੱਗੀ ਹੋਈ ਹੈ ਇਹਦੇ ਤੇ ਜੀ।
ਠੀਕ ਹੈ ਜੀ।
ਇਹ ਤੇ ਲਗਭਗ 35,000 ਰੁਪਈਆ ਲੱਗਿਆ ਹੋਇਆ ਜੀ।
ਅੱਛਾ, ਇਹਦੇ ਉੱਪਰ 35,000 ਰੁਪਈਆ ਲਾਤਾ ਸੀ?
ਹਾਂਜੀ, ਹਾਂਜੀ, ਹਾਂਜੀ।
Okay, okay, okay.
ਤੇ 70 ਕੁ ਚ ਮੈਨੂੰ ਟਾਇਰ ਪੈ ਗਏ ਸੀਗੇ ਜੀ।
ਅੱਛਾ, 70,000 ਦੇ ਤੇ ਚੌਕੜਾ ਟਾਇਰਾਂ ਦਾ ਪਵਾਤਾ।
ਹਾਂਜੀ, ਹਾਂਜੀ, ਹਾਂਜੀ।
ਧਰਮੇ
ਵੈਸੇ ਹੀ ਅਸੀਂ ਸ਼ਿੰਗਾਰ ਕੇ ਰੱਖਦੇ ਹਾਂ।
ਕਰਵਾ ਦੇ ਬੈਟਰੀ ਬਾਕਸ ਦਾ ਉੱਪਰ ਕਲਰ, ਹਨਾ? ਆਹ ਸਾਰਾ ਪੈਰ ਪੂਰ ਦਾ ਚੈੱਕ ਕਰਵਾ ਤੇ ਦੇਖ ਕਲਰ ਉਤਰਿਆ ਕਿਉਂ ਨਹੀਂ। ਬਾਈ ਉਹਨਾਂ ਦੇ ਸਾਰੇ ਮੈਟ ਰੱਖੇ ਹੋਏ, ਮੈਟ ਹੁਣ ਚੱਕਿਆ ਤੇ ਤੁਹਾਨੂੰ ਆ ਵੀ ਨਾਟ ਕੱਸ ਕੱਸ ਕੇ ਰੱਖੇ ਹੋਏ ਨੇ। ਲੈ
ਬ੍ਰੇਕਾਂ ਵਾਲੇ ਪੈਡਲ ਵੀ ਅਸੀਂ ਹਲੇ ਤੱਕ ਨੰਗੇ ਨਹੀਂ ਕੀਤੇ ਹੈਗੇ।
ਆਹ ਲੈ ਦੇਖ।
ਹਾਂਜੀ, ਬ੍ਰੇਕਾਂ ਵਾਲੇ ਪੈਡਲ ਹੋ ਗਏ, ਹੋਰ ਉਧਰ ਕਲੱਚ ਵਾਲਾ ਪੈਡਲ ਹੋ ਗਿਆ।
ਇੰਨੇ ਸ਼ੌਂਕ ਨਾਲ ਟਰੈਕਟਰ ਜੀ ਕੋਈ ਰੱਖਦਾ ਨਹੀਂ ਸੀ ਜਿੰਨਾ ਤੁਹਾਡਾ ਸਾਂਭਿਆ ਹੋਇਆ। ਤੇ ਬਈ ਇੱਧਰ ਵੀ ਆ ਜਾ, ਆ ਰਿਮਾਂ ਦਾ ਕਰਵਾਈ ਚੈੱਕ, ਕੋਈ ਟੁੱਟ ਭੰਨ ਨਹੀਂ। ਦੇਖ ਇੱਧਰ ਚੈੱਕ ਕਰਵਾ ਦੇ, ਜਮੀ ਨਵਾਂ ਟਰੈਕਟਰ ਪਿਆ। ਆ ਲਾਈਟਾਂ ਲੂਟਾਂ ਪੂਰੀਆਂ ਸਾਂਭੀਆਂ ਹੋਈਆਂ ਨੇ ਬਾਈ ਉਹਨਾਂ ਦੀ, ਜਾਲ ਜੂਲ ਲਵਾ ਕੇ ਹਨਾ ਧਰਮੇ। ਆ ਹੋਰ ਦੇਖ, ਆ ਸੰਗਲ ਜਿਹੜਾ ਕੰਪਨੀ ਚੋਂ ਨਾਲ ਹੁੰਦਾ ਉਹ ਹੈ। ਆ ਸਟੀਕਰ ਚੈੱਕ ਕਰਵਾ ਦੇ, ਗਰੀਸ ਵਾਲੇ ਪਿੰਨਾਂ ਸਾਰੀਆਂ ਉਵੇਂ ਖੜੀ ਆ ਕੱਲੀ ਕੱਲੀ। ਦੇਖ ਟਿਊਬਾਂ ਦਾ ਕਰਵਾ ਚੈੱਕ ਬਈ। ਹੈਂ, ਆ ਵੀ ਜਿਹੜੇ ਨਾਲ ਆਉਂਦੇ ਹੁੰਦੇ ਨੇ ਹਾਲੇ ਤੱਕ ਨਾਲ ਦੇ ਨੇ। ਆਹ ਜਿਹੜੇ ਡਿਸਟ੍ਰੀਬਿਊਟਰਾਂ ਨੂੰ ਉਹ ਢੱਕਣ ਵਾਸਤੇ ਹੁੰਦੇ ਨੇ ਨਿੱਪਲ ਜੀ। ਤੇ ਯੂ ਲੱਗੀ ਹੋਈ ਹੈ, ਹੈਂ, ਤੇ ਛਤਰੀ ਲੱਗੀ ਹੋਈ ਹੈ, ਪੱਖੀ ਪੁੱਖੀ ਲੱਗੀ ਹੋਈ ਹੈ।
ਛਤਰੀ ਵੈਸੇ ਹੀ ਅਸੀਂ ਮਤਲਬ ਉਹਦੇ ਵਾਸਤੇ ਲਾਹੀ ਨਹੀਂ ਹੈਗੀ, ਵੈਸੇ ਯੂ ਤੇ ਦੂਸਰਾ ਫਿੱਟ ਹੋ ਸਕਦਾ ਬਿਲਕੁਲ ਓਕਣੇ।
ਹਾਂ, ਦੂਜਾ ਹੀ ਫਿੱਟ ਹੋ ਜਾਊਗਾ ਜੀ।
ਹਾਂਜੀ ਹਾਂਜੀ ਹਾਂਜੀ, ਮਤਲਬ ਉਹਦੀ ਉਹ ਕੁਛ ਕਰਨ ਦੀ ਲੋੜ ਨਹੀਂ ਹੈਗੀ। ਜੇ ਛਤਰੀ ਦੂਸਰੀ ਬੰਦੇ ਨੇ ਲਾਉਣੀ ਹੋਊਗੀ ਤਾਂ ਆਪਣੀ ਲਾ ਸਕਦਾ ਬਿਲਕੁਲ, ਦੋ ਨਟ ਖੋਲ ਕੇ ਛਤਰੀ ਲੱਗ ਜਾਣੀ ਹੈ ਜੀ।
ਸਹੀ ਗੱਲ ਹੈ, ਜੇ ਮਤਲਬ ਕਨੋਪੀ ਲਾਉਣੀ ਹੋਵੇ ਦੂਜੀ।
ਹਾਂਜੀ, ਕਨੋਪੀ ਲੱਗ ਜਾਣੀ ਹੈ।
ਧਰਮੇ ਆ ਵੀ ਰਿੰਗ ਚੈੱਕ ਕਰਵਾ ਦੇ। ਲੈ ਆ ਜਾ ਕੇ ਸਾਰੇ ਕੱਲੀ ਕੱਲੀ ਰਬੜ ਯਾਰ ਦੇਖੋ ਹਨਾ, ਲੈ ਕੱਲੀ ਕੱਲੀ ਰਬੜ ਦੇਖੋ। ਆ ਵੀ ਲੈ ਕਰਵਾ ਕਰਾ ਪੈਰਦਾਨਾਂ ਦਾ ਚੈੱਕ, ਟੂਲ ਬਾਕਸ ਦੇਖ, ਹੈਂ, ਪੱਕਾ ਹੀ ਫਿੱਟ ਕੀਤਾ ਹੋਇਆ ਬਾਈ ਉਹਨਾਂ ਦਾ। ਤੇ ਆ ਸਾਰੇ ਆ ਵੀ ਧਰਮੇ ਪੈਰਦਾਨ ਚੈੱਕ ਕਰਵਾ, ਸ਼ੀਟ ਦੇਖ ਲੈ ਨਾਲ ਦੀ ਹੈ। ਤੇ ਉਹ ਦੇਖ ਲੈ ਡੈਕ ਨੂੰ ਸਾਂਭਣ ਵਾਸਤੇ ਕਿਵੇਂ ਰੱਖਿਆ ਹੋਇਆ ਵੀ ਪਾਣੀ ਪੂਣੀ ਨਾ ਪੈ ਜੇ। ਤੇ ਐਂ ਕਰ ਹੁਣ ਮੀਟਰ ਔਨ ਕਰਕੇ ਨਾ ਧਰਮੇ ਇਹਦਾ ਚੈੱਕ ਕਰ ਵੀ ਕਿੰਨਾ ਚੱਲਿਆ ਹੋਇਆ। ਐਦੋਂ ਨਵਾਂ ਟਰੈਕਟਰ ਨਹੀਂ ਲੱਭਣਾ।
ਹਾਂਜੀ, ਬਸ ਉਹ ਫਿਰ ਸਾਡੇ ਕੋਲ ਖੜਾ ਹੀ ਸੀਗਾ। ਤੇ ਮੈਂ ਕਿਹਾ ਵੀ ਹੁਣ ਚੱਲ ਕਿਸੇ ਹੋਰ ਦੇ ਕੰਮ ਆ ਜਾਊਗਾ।
1813 ਘੰਟੇ ਚੱਲਿਆ ਜੀ।
ਹਾਂ, 13 ਹੀ ਹੋਊਗਾ ਮੈਨੂੰ ਲੱਗਦਾ, 4 ਹੈ ਸ਼ਾਇਦ।
ਹਾਂ, 1813 ਘੰਟੇ ਚੱਲਿਆ ਹੋਇਆ, 1813 ਘੰਟੇ।
13 ਇੱਕ ਨੇ ਕੁਛ।
ਧਰਮੇ ਉਰੇ ਆ, ਅਲਟੀਨੇਟਰ ਸਾਰਾ ਦੇਖੀ, ਆ ਪੰਪ ਪੰਪ ਕਰਵਾ ਚੈੱਕ ਯਾਰ ਲੈ ਵੀ ਬਾਹਲਾ ਨਵਾਂ ਟਰੈਕਟਰ ਹੈ ਯਾਰ। ਆ ਭੱਠੀ ਪੁੱਠੀ ਚੈੱਕ ਕਰਵਾ ਲੈ।
ਨਹੀਂ, ਅਜੇ ਕਿਤੇ ਕੋਈ ਚਾਬੀ ਨਹੀਂ ਲੱਗੀ ਹੋਈ ਜੀ, ਮਤਲਬ ਅਜੇ ਕੋਈ ਉਹ ਨਹੀਂ ਹੈ।
ਇਹ ਬਈ ਇਹਦੀ ਸਰਵਿਸ ਕਰਾਈ ਨੂੰ ਕਿੰਨਾ ਟਾਈਮ ਹੋ ਗਿਆ?
ਸਰਵਿਸ ਅਜੇ ਪਿੱਛੇ ਹੀ ਕਰਾਈ ਸੀਗੀ ਅਸੀਂ।
ਅੱਛਾ ਜੀ।
ਹਾਂਜੀ।
ਜਾਣੀ ਕਿ ਤਾਂ ਪੂਰਾ ਤਾਂ ਚੱਲਿਆ ਨਹੀਂ ਹੋਣਾ ਹਲੇ।
ਨਹੀਂ, ਅਜੇ ਨਹੀਂ ਚੱਲਿਆ ਹਾਂਜੀ।
ਸਰਵਿਸ ਤੋਂ ਬਾਅਦ। ਇਹਨੂੰ ਭਾਈ ਸਟਾਰਟ ਕਰਿਓ।
ਸਟਾਰਟ ਕਰ ਦਿੰਦੇ ਆ ਜੀ।
12 ਮਾਡਲ ਹੈ ਪੰਜਾਬ ਦਾ।
ਤੁਸੀਂ ਦੇਖੇਂਗੇ ਉਹ ਪੰਪ ਦੇ ਨੇੜੇ ਲੈ ਕੇ ਆਇਓ ਤੇ ਪੰਪ ਤੁਹਾਨੂੰ ਦੱਸੂਗਾ ਵੀ ਜਿਵੇਂ ਆਪਣੇ ਹਜੇ ਟਰੈਕਟਰ ਰਮਾ ਨਹੀਂ ਹੋਇਆ ਹੈਗਾ, ਦਾਣੇ ਗਿਣੂਗਾ ਜੀ ਪੰਪ।
ਅੱਛਾ ਜੀ। ਹਾਂ, ਰੇਸ ਦਿਓ ਥੋੜੀ ਜਿਹੀ। ਕਰਦੇ ਭਾਈ ਬੰਦ ਕਰਿਓ ਇਹਨੂੰ। ਤੁਸੀਂ ਇਹਨੂੰ ਕਿਹੜੇ ਕੰਮ ਤੇ ਜ਼ਿਆਦਾ ਵਰਤਿਆ ਜੀ ਇਹ ਟਰੈਕਟਰ ਨੂੰ?
ਅਸੀਂ ਇਹਦੇ ਨਾਲ ਕਣਕ ਬੀਜੀ ਹੈ ਜੀ ਜ਼ਿਆਦਾ।
ਅੱਛਾ, ਜ਼ਿਆਦਾ ਕਣਕ ਹੀ ਬੀਜੀ ਹੈ।
ਹਾਂਜੀ, ਤਵੀਆਂ ਤੇ ਨਹੀਂ ਚਲਾਇਆ ਹੈਗਾ ਜ਼ਿਆਦਾ, ਹਲਾਂ ਤੇ ਨਹੀਂ ਚਲਾਇਆ ਹੈਗਾ।
ਠੀਕ ਹੈ ਜੀ।
ਕਣਕ ਬੀਜੀ ਹੈ, ਸੁਹਾਗਾ ਮਾਰਿਆ ਤੇ ਮਾੜਾ ਮੋਟਾ ਕੱਦੂ ਕੀਤਾ ਹੋਊਗਾ ਜੀ ਅਸੀਂ।
Okay okay.
ਹਾਂਜੀ।
ਜੇ ਤੁਸੀਂ ਆਪਾਂ ਲਾਈਏ ਵੀ ਇਹਨੂੰ ਵੱਧ ਤੋਂ ਵੱਧ ਕਿੰਨੇ ਚੱਕਰਾਂ ਤੇ ਚਲਾਤਾ ਹੋਊਗਾ?
ਅਸੀਂ ਤਾਂ ਕਦੇ 1400-1500 ਤੋਂ ਵੱਧ ਕੀਤਾ ਨਹੀਂ ਹੈਗਾ।
1400-1500 ਤੋਂ ਵੱਧ ਕੀਤਾ ਹੀ ਨਹੀਂ।
ਹਾਂਜੀ।
ਕਿਉਂਕਿ ਕਾਰਨ ਧਰਮੇ ਟਰੈਕਟਰ ਸਾਂਭਿਆ ਬੜਾ, ਹਿੱਸਾ ਚੈੱਕ ਕਰਵਾਈ ਮੂਹਰਲਾ।
ਕਿਸੇ ਵੀ ਪੱਖ ਤੋਂ ਦੇਖ ਲਈਏ ਨਾ, ਆਹ ਲੈ ਹਿੱਸਾ ਚੈੱਕ ਕਰਵਾ ਦੇ, ਕਿਤੋਂ ਕਲਰ ਵੀ ਨਹੀਂ ਉਤਰਿਆ ਹੋਇਆ। ਉਹ ਤੋਂ ਬਾਅਦ ਉਰੇ ਉਹ ਮਗਰਾਡਾਂ ਦੀ ਜੜਾਂ ਚੈੱਕ ਕਰਵਾ ਦੇ। ਫਾਰਮ ਟਰੈਕ ਦੇ ਨਾ ਇੱਥੋਂ ਮਗਰਾਡ ਗਲਦੇ ਹੁੰਦੇ ਆ, ਆਹ ਜੜਾਂ 'ਚ ਇਹਦੇ ਨਾ ਰੇਤਾ ਖੜ ਜਾਂਦਾ ਹੁੰਦਾ ਹਨਾ, ਤੇ ਜਮਾ ਫਰੈਸ਼ ਪਿਆ। ਉਹ ਤੋਂ ਬਾਅਦ ਇੱਥੋਂ ਇਹਦੇ ਪਾਪੜੀ ਉੱਠਦੀ ਹੁੰਦੀ ਹੈ। ਵੀ ਤੁਹਾਨੂੰ ਇਹ ਤਾਂ ਹੈ ਨਹੀਂ ਵੀ ਕਿਤੇ ਕਲਮ ਲੱਗੀ ਮਿਲ ਜੂ, ਟਰੈਕਟਰ ਇੰਨਾ ਓਰੀਜਨਲ ਹੈ। ਦੁਬਾਰੇ ਦੱਸ ਦਿੰਦਾ, 12 ਮਾਡਲ ਆ ਭਾਜੀ ਨਾ ਇਹ, ਪੰਜਾਬ ਨੰਬਰ ਹੈ, ਫਸਟ ਪਾਰਟੀ ਦੇ ਨਾਮ ਹੈ।
ਹਾਂਜੀ।
1813 ਘੰਟੇ ਚੱਲਿਆ ਹੋਇਆ, ਚਾਰੇ ਟਾਇਰ ਨਵੇਂ ਨੇ, ਡੈਕ ਲੱਗਿਆ ਹੋਇਆ ਜਾ ਕੇ। ਇਹ ਤਾਂ ਹੈ ਨਹੀਂ ਵੀ ਤੁਹਾਨੂੰ ਇੱਕ ਵੀ ਰੁਪਈਆ ਲਾਉਣਾ ਪਊ, ਸਰਵਿਸ ਵੀ ਤਾਜ਼ੀ ਹੋਈ ਹੋਈ ਹੈ ਨਾ ਜੀ?
ਹਾਂਜੀ, ਤਾਜ਼ੀ ਹੋਈ।
ਭਾਈ ਇਹ ਦੱਸਿਓ ਵੀ ਇਹ ਟਰੈਕਟਰ ਦੀ ਤੁਸੀਂ ਨੇ ਡਿਮਾਂਡ ਕੀ ਰੱਖੀ ਆ? ਕੋਈ ਦੇਣ ਲੈਣ ਵਾਲਾ ਰੇਟ ਦੱਸਿਓ।
ਡਿਮਾਂਡ ਬਸ ਜੀ ਆਪਾਂ ਇਹਦੀ 4.5 ਲੱਖ ਡਿਮਾਂਡ ਰੱਖੀ ਹੈ ਜੀ।
4 ਲੱਖ ਤੇ 50 ਹਜ਼ਾਰ?
ਹਾਂਜੀ।
ਮਾਣ ਤਾਣ ਕਿੰਨਾ ਕੁ ਕਰ ਦੋਗੇ ਜੇ ਕੋਈ ਸੱਜਣ ਆਵੇ?
ਮਾਣ ਤਾਣ
ਕਿਉਂਕਿ ਸੱਜਣ ਆਉਣਗੇ, ਦੂਰੋਂ ਵੀ ਆ ਸਕਦੇ ਆ, ਨੇੜਿਓਂ ਵੀ ਆ ਸਕਦੇ ਆ, ਹਨਾ?
ਦੂਰ ਵਾਲਿਆਂ ਦਾ ਵੱਧ ਕਰ ਦਾਂਗੇ ਜੀ ਥੋੜਾ ਜਿਹਾ।
<laughs>
ਬਾਕੀ ਆਪਣਾ ਤਾਂ ਕੋਈ ਵਪਾਰ ਵਾਲਾ ਜਾਂ ਇਹੋ ਜਿਹਾ ਸਿਸਟਮ ਨਹੀਂ ਹੈਗਾ।
ਹਾਂ, ਬਿਲਕੁਲ ਜੀ।
ਹੁਣ ਮਤਲਬ ਖੜਾ ਖਰਾਬ ਹੀ ਹੋ ਰਿਹਾ ਸੀਗਾ।
ਠੀਕ ਹੈ ਜੀ।
ਖੜਾ ਹੁਣ ਕਿਉਂਕਿ ਉਹ ਦੂਸਰਾ ਟਰੈਕਟਰ ਹੈਗਾ ਤੇ ਸਾਰੇ ਸੰਦ ਉਹਦੇ ਨਾਲ ਦੇ ਹੀ ਨੇ ਹੁਣ, ਮਤਲਬ ਸਾਨੂੰ ਲੋੜ ਮਹਿਸੂਸ ਹੋ ਨਹੀਂ ਰਹੀ ਸੀਗੀ।
ਠੀਕ ਹੈ ਜੀ।
ਫਿਰ ਮੈਂ ਕਿਹਾ ਚਲੋ ਕਿਸੇ ਵਧੀਆ ਬੰਦੇ ਦੇ ਜੇ ਕੰਮ ਆ ਜਾਵੇ ਤਾਂ ਵਧੀਆ ਗੱਲ ਹੈ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਨਾ। ਤੇ ਮਿੱਤਰੋ,
ਆਪਣੇ ਕੋਲ ਤਾਂ ਖੜਾ ਹੀ ਹੈ, ਕੀ ਫਿਰ ਉਹ ਸੰਦ ਖੜਾ ਖਰਾਬ ਹੀ ਹੁੰਦਾ ਜੀ।
ਸੱਜਣੋ, 101% ਗਾਰੰਟੀ ਨਾਲ ਇਹ ਟਰੈਕਟਰ ਦੀ ਮੈਂ ਲੈਣਾ। ਜੇ ਕਿਸੇ ਭਰਾ ਨੇ ਨਾ ਐਂ ਸੋਚਿਆ ਹੋਇਆ ਵੀ ਬਾਈ ਮੈਨੂੰ ਚੰਗਾ ਟਰੈਕਟਰ ਮਿਲ ਜੇ, ਕਿਸੇ ਦੇ ਘਰੋਂ ਮਿਲ ਜੇ, ਯਾਰ 101% ਗਾਰੰਟੀ ਸਾਡੀ ਹੈ, ਪਰ ਤੁਸੀਂ ਟਰੈਕਟਰ ਲਿਜਾਣ ਵਾਲੇ ਬਣੋ, ਕਿਉਂਕਿ ਇਹਦਾ ਇੰਨਾ ਸਾਂਭਿਆ ਹੋਇਆ ਟਰੈਕਟਰ ਬਹੁਤ ਘੱਟ ਮਿਲਦਾ ਹੁੰਦਾ। ਤੇ ਆਪਾਂ ਖੜੇ ਆ ਜੀ ਖੰਨੇ, ਹਨਾ?
ਹਾਂਜੀ।
ਤੇ ਬਾਈ ਆਪਣਾ ਮੋਬਾਈਲ ਨੰਬਰ ਦੱਸਿਓ ਤੁਹਾਡਾ।
ਮੇਰਾ ਹੈਗਾ ਜੀ 83603 39075 ਜੀ।
39075।
ਹਾਂਜੀ, ਹਾਂਜੀ।
ਤੇ ਲੈ ਮਿੱਤਰੋ, ਆਹ ਨੰਬਰ ਤੇ ਸੰਪਰਕ ਕਰ ਲਓ, ਆਪਾਂ ਕੈਪਸ਼ਨ ਦੇ ਵਿੱਚ ਵੀ ਲਿਖਤਾ, ਜੇ ਕਿਸੇ ਸੱਜਣ ਨੇ ਆਹ ਟਰੈਕਟਰ ਦੇ ਮਾਲਕ ਬਣਨਾ ਨਾ।
ਆ ਹਲੇ ਤੱਕ ਮੈਂ ਸੀਲਾਂ ਉਤਰਨ ਨਹੀਂ ਦਿੱਤੀਆਂ ਮਡਗਾਡਾਂ ਵਾਲੀਆਂ।
ਉਹ ਦੇਖੋ ਲੈ।
ਜਿਹੜੀ ਟਰੈਕਟਰ ਨੂੰ ਆਉਂਦੀਆਂ ਹੁੰਦੀਆਂ ਨੇ ਜਦੋਂ ਟਰੈਕਟਰ ਓਕੇ ਕਰਦੀ ਹੈ ਕੰਪਨੀ, ਤੇ ਉਹ ਨਹੀਂ ਮੈਂ ਉਤਰਨ ਦਿੱਤੀਆਂ, ਮੀਨਜ਼ ਸਾਡੀ ਚਲਾਈ ਉਹ ਥੋੜੀ ਜਿਹੀ ਇਹੋ ਜਿਹੀ ਉਹ ਹੈ।
ਲੋਕ 13 ਦਿਨਾਂ ਦੇ ਵਿੱਚ ਨਾ ਸਾਰਾ ਕੁਝ ਹੀ ਝਾੜ ਦਿੰਦੇ ਆ ਜੀ, ਤੁਸੀਂ 13 ਸਾਲਾਂ ਦੇ ਵਿੱਚ ਨਹੀਂ ਹਿੱਲਣ ਦਿੱਤਾ।
ਜਿਹੜਾ ਬੰਦਾ ਲੈ ਕੇ ਜਾਊਗਾ ਉਹ ਲਿਜਾ ਕੇ ਰਮਾ ਕਰੂਗਾ ਪਹਿਲਾਂ।
ਹਾਂ, ਬਿਲਕੁਲ ਜੀ। ਯਾਨੀ ਕਿ ਟਰੈਕਟਰ ਨਾਲ ਤਾਂ ਧੱਕਾ ਤਾਂ ਜਮਾ ਹੀ ਨਹੀਂ ਹੋਇਆ ਹੋਇਆ, ਪਿਆਰ ਨਾਲ ਹੀ ਰੱਖਿਆ ਹੋਇਆ ਜੀ, ਹਨਾ ਜਿਵੇਂ?
ਹਾਂਜੀ।
ਜਿਵੇਂ ਕਹਿੰਦੀ ਪਿਆਰ ਜੇ ਨਾਲ ਰੱਖਿਆ ਹੋਇਆ। ਤੇ ਮਿੱਤਰੋ, ਨੰਬਰ ਕੈਪਸ਼ਨ ਦੇ ਵਿੱਚ ਹੈ, ਹੁਣੀ ਫੋਨ ਲਾ ਲਓ। ਸ਼ਹਿਰ ਖੰਨੇ ਖੜਾ ਹੈ। ਜਦੋਂ ਆਪਾਂ ਖੰਨੇ ਤੋਂ ਸਮਰਾਲੇ ਨੂੰ ਜਾਂਦੇ ਆ ਨਾ, ਜਿਹੜਾ ਨਵਾਂ ਪੈਟਰੋਲ ਪੰਪ ਲੱਗਿਆ, ਉਹਦੇ ਬਿਲਕੁਲ ਸਾਹਮਣੇ ਬਾਈ ਹੋਰਾਂ ਦਾ ਘਰ ਹੈ ਤੇ ਨੰਬਰ ਬਾਈ ਹੋਰਾਂ ਦਾ ਕੈਪਸ਼ਨ ਦੇ ਵਿੱਚ ਹੈ। ਕਰੋ ਕਰਾਂ ਡਾਇਲ ਹੁਣੀ।